ਨਾ ਤੋੜ ਦੋ ਯਾਰ।
ਫੜ ਜਾ, ਫੜ ਜਾ ਯਾਰ।
ਟੈਂਡ ਆ ਨਹੀਂ ਤੇਰੇ।
ਬਾਈ,
ਮਾੜਾ ਤੋਰ ਲਓ ਹੌਲੀ ਹੌਲੀ।
ਤੋਰ ਲਓ, ਹੱਥ ਫੜ ਕੇ ਤੋਰ ਲਓ ਇਹਨਾਂ ਨੂੰ ਅੱਗੇ।
ਹੌਲੀ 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 ਹੌਲੀ, ਬਰਾਬਰ ਕਰੋ ਨਾਲੇ।
ਹੋ ਜਾਓ ਸਾਰੇ ਇੱਕ ਵਾਰੀ।
ਬਾਈ, ਬਰਾਬਰ ਲਿਆਓ ਉਹਨਾਂ ਨੂੰ।
ਬਾਈ, ਬਾਬਾ ਬਾਬਾ, ਮਗਰ ਹੋ ਜਾਓ ਯਾਰ।
ਹੌਲੀ ਹੌਲੀ ਆਇਓ।
ਹੋਰ ਪਿੱਛੇ ਹੋ ਜਾਓ।
ਹੌਲੀ ਤੋਰੀਓ ਯਾਰ।
ਆ ਜਾਓ, ਤੋਰੀ ਲਿਆਓ ਵੀਰੇ, ਹੌਲੀ ਹੌਲੀ।
ਹੌਲੀ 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 ਹੌਲੀ। ਕੋਈ ਨਹੀਂ, ਕੋਈ ਨਹੀਂ, ਲੈ ਜਾਓ।
ਲਿਆਓ, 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 ਲਿਆਓ।
ਹੋਰ ਵੀ ਆ ਜਾਓ, ਮੈਂ ਕਹਿੰਦਾ।
ਹੋਰ ਲਿਆਓ ਅੱਗੇ।
ਮੈਡਮ, ਅੱਜ ਇੱਕ ਵੱਡੀ ਕਾਮਯਾਬੀ ਫਰੀਦਕੋਟ।
ਫਰੀਦਕੋਟ ਪੁਲਿਸ ਦੀ ਹੁਣ ਤੱਕ ਦੀ ਪਿਛਲੇ ਕਈ ਸਾਲਾਂ ਦੀ ਸਭ ਤੋਂ ਵੱਡੀ ਇੱਕ ਕਾਮਯਾਬੀ ਅੱਜ ਸਾਨੂੰ ਹਾਸਿਲ ਹੋਈ ਹੈ, ਜਿਹਦੇ 'ਚ ਇੱਕ ਕ੍ਰਾਸ ਬਾਰਡਰ ਨਾਰਕੋ ਮੋਡਿਊਲ ਦਾ ਪਰਦਾਫਾਸ਼ ਹੋਇਆ ਹੈ ਔਰ ਇਹ 'ਚ ਬਹੁਤ ਵੱਡੀ ਮਾਤਰਾ ਤੇ ਹੈਰੋਇਨ ਰਿਕਵਰ ਹੋਈ ਹੈ। 12.100 kg heroin recover ਹੋਈ ਔਰ ਇਹ 'ਚ ਮੈਂ ਬਹੁਤ ਸ਼ਲਾਘਾ ਕਰਾਂਗੀ ਆਪਣੀ ਪੂਰੀ team the, which was ably led by SPD Sandeep Vadera, DSP Faridkot Tarlochan Singh, SHO Sadar Faridkot Rajesh ਤੇ ਇੰਚਾਰਜ ਪੀਪੀ ਗੋਲੇਵਾਲਾ ਸੁਖਮੰਦਰ। ਇਹਨਾਂ ਨੇ ਤੇ ਪੂਰੀ ਟੀਮ ਨੇ ਇੱਕ ਟੈਕਨੀਕਲ ਬੇਸਡ ਔਰ ਇੱਕ ਸੋਰਸ ਬੇਸਡ ਆਪਰੇਸ਼ਨ ਚਲਾਉਂਦੇ ਹੋਏ 2 ਹਫ਼ਤੇ ਦੀ ਮਿਹਨਤ ਤੋਂ ਬਾਅਦ ਇਹ ਪੂਰਾ ਜਿਹੜਾ ਡਰੱਗ ਕਾਰਟਲ ਮੋਡਿਊਲ ਹੈ, ਇਹ ਬਸਟ ਕੀਤਾ ਹੈ। ਇਹਦੇ 'ਚ ਜ਼ਿਕਰ ਕਰਨ ਯੋਗ ਗੱਲ ਇਹ ਵੀ ਹੈ ਕਿ ਇਹ ਸਾਰਾ ਹੀ ਜਿਹੜਾ ਕਨਸਾਈਨਮੈਂਟ ਹੈ, ਇਹ ਡਰੋਨਸ ਰਾਹੀਂ ਪਾਕਿਸਤਾਨ ਤੋਂ ਆਇਆ ਹੈ ਔਰ ਇਹਦੇ ਵਿੱਚ ਜਿਹੜੇ ਬੈਕਵਰਡ ਲਿੰਕੇਜਸ ਮੁੱਢਲੀ ਤਫਤੀਸ਼ ਤੋਂ ਸਾਨੂੰ ਪਤਾ ਚੱਲੇ, ਉਹ ਵੀ ਇੱਕ ਕ੍ਰਾਸ ਬਾਰਡਰ ਜਿਹੜਾ ਨਾਰਕੋ ਮੋਡਿਊਲ ਹੈ, ਉਹਦੀ ਤਰਫ ਇਸ਼ਾਰਾ ਕਰਦੇ ਪਏ ਨੇ। ਇਹ 'ਚ ਇਸ ਤੋਂ ਪਹਿਲਾਂ ਕਦੇ ਵੀ ਫਰੀਦਕੋਟ ਜ਼ਿਲ੍ਹੇ 'ਚ ਏਡੀ ਵੱਡੀ ਕਨਸਾਈਨਮੈਂਟਸ ਦੀ ਰਿਕਵਰੀ ਨਹੀਂ ਹੋਈ ਹੈ। ਜਿਹੜੇ ਦੋ ਐਕਿਊਜ਼ਡ ਇਸ ਪੂਰੇ ਮੈਟਰ 'ਚ ਅਰੈਸਟ ਹੋਏ ਨੇ, ਉਹ 'ਚ ਇੱਕ ਬੰਦਾ ਹੈ ਸੁਖਪ੍ਰੀਤ ਸਿੰਘ, ਜੋ ਪਿੰਡ ਝਾੜੀਵਾਲਾ, PS ਸਦਰ ਫਰੀਦਕੋਟ ਦਾ ਵਸਨੀਕ ਹੈ, ਤੇ ਦੂਜਾ ਜਿਹੜਾ ਬੰਦਾ ਹੈ, ਉਹਦਾ ਨਾਮ ਹੈ ਕਦਰ ਸਿੰਘ, ਉਹ ਪਿੰਡ ਵਾਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਤਾਂ ਇਨ ਦੋਵਾਂ ਨੇ ਮਿਲ ਕੇ ਇਹ ਕਨਸਾਈਨਮੈਂਟ ਇਹਨਾਂ ਕੋਲ ਆਇਆ ਸੀ ਬਾਹਰੋਂ ਔਰ ਇਹਨਾਂ ਨੇ ਇੱਥੇ ਇਹਨੂੰ ਸਟੋਰ ਕੀਤਾ ਹੋਇਆ ਸੀ ਫਰੀਦਕੋਟ ਪਿੰਡ ਝਾੜੀਵਾਲਾ ਵਿਖੇ, ਤੇ ਇਹਨਾਂ ਨੇ ਇਹ ਗਾਂਹ ਤੋਂ ਗਾਂਹ ਅੱਗੇ ਸਪਲਾਈ ਕਰਨਾ ਸੀ। ਇਹ 'ਚ ਜਦੋਂ ਸਾਨੂੰ ਇਸ ਬਾਰੇ ਇੱਕ ਇਨਫੋਰਮੇਸ਼ਨ ਮਿਲੀ ਤਾਂ ਅਸੀਂ ਇਮੀਡੀਏਟਲੀ FIR number 212 dated 8/9/25 register ਕੀਤੀ PS ਸਦਰ ਫਰੀਦਕੋਟ under sections 21 and 23 NDPS Act। ਤਾਂ ਹੁਣ ਗਾਂਹ ਤੋਂ ਗਾਂਹ ਜਿਹੜੀ ਤਫਤੀਸ਼ ਹੈ, ਉਹ 'ਚ ਅਸੀਂ ਪ੍ਰੋਪਰ ਇਹਦੇ ਲਿੰਕੇਜਸ ਅਸੀਂ ਇਸਟੈਬਲਿਸ਼ ਕਰਾਂਗੇ, ਇਹਦੇ ਬੈਕਵਰਡ ਲਿੰਕੇਜਸ ਵੀ ਅਸੀਂ ਇਸਟੈਬਲਿਸ਼ ਕਰਾਂਗੇ ਤੇ ਇੱਕ ਪ੍ਰੋਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਇਹ 'ਚ ਇਨ ਦੋਵਾਂ ਬੰਦਿਆਂ ਨੂੰ ਕਿਸੇ ਨੇ ਕੋਈ ਹਵਾਲਾ ਰਾਹੀਂ ਪੈਸੇ ਭੇਜੇ ਹੈ ਜਾਂ ਇਹ ਅੱਗੇ ਕਿਹਨੂੰ ਸਪਲਾਈ ਕਰਨਾ ਸੀ ਤੇ ਇਹਦੇ ਬੈਕਵਰਡ ਇਹ ਕਿੱਥੋਂ ਇਹਨਾਂ ਦੀ ਸੋਰਸ ਹੈ ਜਾਂ ਓਰੀਜਨ ਪੁਆਇੰਟ ਹੈ, ਇਹ ਸਾਰੀ ਹੀ ਚੀਜ਼ਾਂ ਅਸੀਂ ਆਈਡੈਂਟੀਫਾਈ ਕਰਕੇ ਉਨ ਸਾਰੇ ਹੀ ਬੰਦਿਆਂ ਨੂੰ ਅਸੀਂ ਨੋਮੀਨੇਟ ਕਰਾਂਗੇ ਤਾਂ ਇਹਨੂੰ ਅਰੈਸਟ ਕਰਾਂਗੇ। ਇਸ ਮੋਡਿਊਲ ਦੇ ਬਸਟ ਹੋਣ ਨਾਲ ਇਸ ਇਲਾਕੇ ਦੀ ਇਹ one of the biggest recoveries ਹੈ ਤੇ ਜਿਵੇਂ ਮੈਂ ਕਿਹਾ, ਫਰੀਦਕੋਟ ਦੀ ਅੱਜ ਤੱਕ ਦੀ ਇਹ ਸਭ ਤੋਂ ਵੱਡੀ ਹੈਰੋਇਨ ਦੀ ਰਿਕਵਰੀ ਹੈ। ਤਾਂ ਇਸ ਇੱਕ ਰਿਕਵਰੀ ਕੇ ਬਾਅਦ ਇਹ ਪੂਰਾ ਜਿਹੜਾ ਹੈਗਾ ਕਾਰਟਲ, ਇਹਦੀ ਬੈਕਬੋਨ ਅਸੀਂ ਬ੍ਰੇਕ ਕਰਨ 'ਚ ਕਾਮਯਾਬ ਹੋਏ ਹਾਂ ਤੇ ਅੱਗੇ ਵੀ ਅਸੀਂ ਇਸੀ ਤਨਦੇਹੀ ਨਾਲ ਕੰਮ ਕਰਦੇ ਰਹਾਂਗੇ।
ਮੈਡਮ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਕਿ ਇੱਕ ਵੱਡੀ ਰਿਕਵਰੀ ਫਰੀਦਕੋਟ ਜ਼ਿਲ੍ਹੇ ਵਿੱਚ ਪਹਿਲੀ ਵਾਰੀ ਹੋਈ ਹੈ, ਖਾਸ ਕਰ ਜੇ ਦੇਖੀਏ ਤਾਂ ਜ਼ਿਆਦਾਤਰ ਇਹ ਸਰਹੱਦੀ ਇਲਾਕਿਆਂ 'ਚ ਹੁੰਦੀ ਸੀ। ਤੁਹਾਨੂੰ ਲੱਗਦਾ ਕਿ ਕਿਤੇ ਸਰਹੱਦੀ ਏਰੀਏ 'ਚੋਂ ਇਹ ਹੁਣ ਦੂਸਰੇ ਇਲਾਕਿਆਂ ਵੱਲ ਮੂਵ ਕਰ ਰਹੇ ਨੇ ਨਸ਼ਾ ਤਸਕਰ?
ਦੇਖੀਏ, ਪੰਜਾਬ ਸਰਕਾਰ ਦਾ ਜਿਹੜਾ ਪ੍ਰੋਜੈਕਟ ਚੱਲਦਾ ਪਿਆ ਹੈ ਯੁੱਧ ਨਸ਼ਿਆਂ ਵਿਰੁੱਧ under the guidance and personal supervision of our worthy DG sir, ਤੇ ਉਸ ਤੇ ਇਹ ਜਿਹੜੇ ਨਸ਼ਾ ਤਸਕਰ ਹੈ, ਇਹਨਾਂ ਨੂੰ ਹੁਣ ਕੋਈ ਰਾਹ ਨਹੀਂ ਅੱਗੇ ਲੱਭਦਾ ਪਿਆ because of the extreme crackdown on their foot soldiers। ਤਾਂ ਹੁਣ ਇਹਨਾਂ ਨੇ ਆਪਣਾ ਏਰੀਆ ਆਫ ਆਪਰੇਸ਼ਨ, ਇਹਨਾਂ ਨੇ ਆਪਣਾ ਮੋਡਸ ਆਪਰੈਂਡੀ, ਸਾਰਾ ਕੁਝ ਇਹਨਾਂ ਨੇ ਚੇਂਜ ਕੀਤਾ ਹੈ। ਤੇ ਫਰੀਦਕੋਟ ਪੁਲਿਸ, ਪੰਜਾਬ ਪੁਲਿਸ ਦੀ ਇਹ ਕਾਮਯਾਬੀ ਹੈ ਕਿ ਇਹ ਭਾਵੇਂ ਕਿੰਨੀ ਵੀ ਕੋਸ਼ਿਸ਼ ਕਰ ਲੈਣ, ਬਟ ਅਸੀਂ ਇਹਨਾਂ ਨੂੰ ਕਿਤੇ ਵੜਨ ਨਹੀਂ ਦੇਵਾਂਗੇ ਤੇ ਜਿੱਥੇ ਵੀ ਇਹ ਜਾਵਾਂਗੇ, ਅਸੀਂ ਉਸ ਤੋਂ ਪਹਿਲਾਂ ਇਹਨਾਂ ਨੂੰ ਫੜ ਲਾਂਗੇ। Will not allow them to do it.
ਕਿਤੇ Drone ਦੀ ਵੀ ਗੱਲ ਆ ਰਹੀ ਸੀ, ਕਿਤੇ ਡਰੋਨ ਜ਼ਰੀਏ ਜਿਹੜਾ।
ਯੈਸ, ਜਿਹੜੀ ਮੁੱਢਲੀ ਪੁੱਛਗਿੱਛ ਤੋਂ ਔਰ ਮੁੱਢਲੀ ਜਿਹੜੀ ਤਫਤੀਸ਼ ਹੈ, ਉਹ ਤੋਂ ਪਤਾ ਚੱਲਿਆ ਹੈ ਕਿ ਇਹ ਕਨਸਾਈਨਮੈਂਟ ਹੀ ਪੂਰਾ ਡਰੋਨ ਰਾਹੀਂ ਆਇਆ, ਕਿਉਂਕਿ ਇਹ ਬਹੁਤ ਹੈਵੀ ਕਨਸਾਈਨਮੈਂਟ ਹੈ ਤੇ ਜਿਹੜੇ ਇਹਦੇ ਪੈਕੇਟਸ ਨੇ, ਉਹਤੇ ਵੀ ਕੁਝ ਸਾਨੂੰ ਇਸ ਟਾਈਪ ਦੇ ਇਨਸਿਗਨੀਆਸ ਸਾਨੂੰ ਮਿਲੇ ਹੈ, ਜਿਸਸੇ ਇਹ ਗੱਲ ਬਿਯੋਂਡ ਡਾਊਟ ਇਹ ਐਸਟੈਬਲਿਸ਼ ਹੁੰਦੀ ਹੈ ਕਿ ਇਹ ਕ੍ਰਾਸ ਬਾਰਡਰ ਕਨਸਾਈਨਮੈਂਟ ਹੈ। ਹੁਣ ਅਸੀਂ ਇਹਨਾਂ ਦੀ ਪ੍ਰੋਪਰ ਇੱਕ ਫਾਈਨੈਂਸ਼ੀਅਲ ਔਰ ਟੈਕਨੀਕਲ ਇਨਵੈਸਟੀਗੇਸ਼ਨ ਕਰਾਂਗੇ, ਇਹਨਾਂ ਦੇ ਫੋਨਸ ਦੀ ਵੀ ਤੇ ਇਹਨਾਂ ਦੀ ਵੀ ਪ੍ਰੋਪਰ ਪੁੱਛਗਿੱਛ ਹੋਊਗੀ ਤੇ ਗਾਂਹ ਤੋਂ ਗਾਂਹ ਜਿਹੜੇ ਵੱਡੇ ਮਗਰਮੱਛ ਨੇ, ਉਹਨਾਂ ਤੱਕ ਅਸੀਂ ਪਹੁੰਚਾਂਗੇ। ਇਹ ਵੀ ਇੱਕ ਵੱਡੇ ਮਗਰਮੱਛ ਹੀ ਹੈਗੇ, ਏਡੀ ਵੱਡੀ ਰਿਕਵਰੀ।
ਕੋਈ ਲਿੰਕ ਕ੍ਰੀਏਟ ਕਰ ਸਕੇ ਆਪਾਂ ਜਿਹੜੇ ਸਰਹੱਦ ਪਾਰ ਬੈਠੇ ਨਸ਼ਾ ਤਸਕਰ, ਉਹਨਾਂ ਨੂੰ?
ਦੇਖੀਏ, ਇਹ ਪਰਚਾ ਕੱਲ ਰਾਤ ਕੋ ਹੋਇਆ ਹੈ ਅਰਾਊਂਡ 8 o'clock ਔਰ ਹੁਣ ਸਾਡੀ ਤਫਤੀਸ਼ ਜਿਹੜੀ ਹੈਗੀ, ਇਹਨਾਂ ਨੂੰ ਅਸੀਂ ਪ੍ਰੋਪਰ ਕੋਰਟ 'ਚ ਅਸੀਂ ਪੇਸ਼ ਕਰਾਂਗੇ ਔਰ ਮਾਨਯੋਗ ਅਦਾਲਤ 'ਚੋਂ ਅਸੀਂ ਇਹਨਾਂ ਦੇ ਰਿਮਾਂਡਸ ਲੈ ਕੇ ਫਿਰ ਅਸੀਂ ਇਹ ਅੱਗੇ ਜਿਹੜੀ ਲਿੰਕਸ ਹੈ ਉਹ ਸਟੈਬਲਿਸ਼ ਕਰਾਂਗੇ। ਜੋ ਵੀ ਨਈ ਗੱਲ ਸਾਡੇ ਸਾਹਮਣੇ ਆਊਗੀ, ਉਹ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨਾਲ ਸ਼ੇਅਰ ਕਰਾਂਗੇ।